ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਹਰ ਵਾਰ ਦੀ ਤਰ੍ਹਾਂ ਤੁਹਾਡੇ ਲਈ ਅੱਜ ਵੀ ਇੱਕ ਇਹੋ ਜਿਹੀ ਵੀਡੀਓ ਲੈ ਕੇ ਆਏ ਹਾਂ, ਜਾਣਕਾਰੀ ਵਾਲੀ ਵੀਡੀਓ ਹੈ ਜੀ। ਤੇ ਅੱਜ ਅਸੀਂ ਬੈਠੇ ਹਾਂ ਪਿੰਡ ਛੱਤਿਆਣਾ ਦੇ ਵਿੱਚ ਬਾਬਾ ਜੀ ਸਰਦਾਰ ਤੇਜਾ ਸਿੰਘ ਜੀ ਕੋਲ। ਅੱਜ ਅਸੀਂ ਗੱਲ ਕਰਾਂਗੇ ਬੰਤਾ ਸਿੰਘ ਪਹਿਲਵਾਨ ਦੀ ਜੀ। ਬੰਤਾ ਸਿੰਘ ਪਹਿਲਵਾਨ ਉਹ ਕੁਸ਼ਤੀ ਤਾਂ ਲੜਦੇ ਹੀ ਲੜਦੇ ਸੀਗੇ ਜੀ, ਉਹਨਾਂ ਦੀਆਂ ਜਿਹੜੀਆਂ ਬਹਾਦਰੀਆਂ ਦੇ ਚਰਚੇ ਹੋਰ ਵੀ ਬਹੁਤ ਹੈ ਜੀ। ਜਿਵੇਂ ਉਹਨਾਂ ਨੇ ਇੱਕ ਸ਼ੇਰ ਮਾਰਿਆ ਸੀਗਾ ਜੀ, ਉਹਨਾਂ ਨੇ ਜੰਗਲ ਦੇ ਵਿੱਚ ਇੱਕ ਸ਼ੇਰ ਮਾਰਿਆ, ਉਹ ਉਹਨਾਂ ਦੀ ਬਹੁਤ ਜਿਹੜੀ ਬਹਾਦਰੀ ਦੇ ਨਾਲ ਜੁੜਿਆ ਹੋਇਆ ਕਿੱਸਾ ਜੀ। ਬਾਬਾ ਜੀ ਨਾਲ ਗੱਲਬਾਤ ਕਰਦੇ ਆਂ ਤੇ ਬਾਬਾ ਬੰਤਾ ਸਿੰਘ ਪਹਿਲਵਾਨ ਬਾਰੇ ਕੁਝ ਖਾਸ ਗੱਲਾਂ ਬਾਤਾਂ ਵੀ ਬਾਬਾ ਜੀ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਜਿਹੜੇ ਆਪਣੇ ਬੰਤਾ ਸਿੰਘ ਪਹਿਲਵਾਨ ਜੀ ਹੈ ਜੀ, ਤੇ ਉਹ ਤੁਸੀਂ ਫਿਰ ਦੇਖੇ ਆ ਜੀ?
ਹਾਂਜੀ, ਅਸੀਂ ਦੇਖੇ, ਉਹ ਛੋਟੇ ਸੀਗੇ ਊਂ, ਸਾਨੂੰ ਯਾਨੀ ਕਿ ਛੋਟੀ ਉਮਰ ਵਿੱਚ ਹੀ ਦੇਖੇ ਅਸੀਂ।
ਠੀਕ ਹੈ ਜੀ, ਜਦੋਂ ਮਤਲਬ ਕਿੰਨੀ ਕੁ ਉਮਰ ਦੇ ਹੋਵੋਗੇ ਤੁਸੀਂ ਜੀ?
ਉਦੋਂ ਯਾਨੀ ਕਿ ਹੋਵਾਂਗੇ ਕੋਈ 10 ਕੁ ਸਾਲ ਦੇ ਲਗਭਗ ਹੋਵਾਂਗੇ।
10 ਕੁ ਸਾਲ ਦੇ, ਠੀਕ ਹੈ, ਮਤਲਬ ਆਪਾਂ ਨੂੰ ਪਛਾਣ ਹੈਗੀ ਹੈ ਜੀ, ਹੈ ਨਾ ਜੀ?
ਪਛਾਣ ਹੈਗੀ ਹੈ ਜੀ।
ਠੀਕ ਹੈ ਜੀ, ਤੇ ਦੇਖਣ 'ਚ ਕਿਵੇਂ ਦੇ ਸੀਗੇ ਜੀ ਬੰਤਾ ਸਿੰਘ ਪਹਿਲਵਾਨ ਜੀ?
ਉਹਨਾਂ ਜਦੋਂ ਅਸੀਂ ਦੇਖਿਆ ਜੀ, ਹਾਂਜੀ। ਉਹਨਾਂ ਦਾ ਜਿਹੜਾ ਉੱਪਰਲਾ ਹਿੱਸਾ ਸੀ ਧੌਣ ਵਾਲਾ, ਹਾਂਜੀ। ਉਹ 'ਚ ਕੁੱਬ ਪਿਆ ਸੀ ਥੋੜ੍ਹਾ ਜਿਹਾ, ਤੇ ਮਤਲਬ ਐਂ ਲੱਗਦਾ ਸੀ ਵੀ ਊਠ ਤੇ ਬੰਦਾ ਬੈਠਾ ਹੈ।
ਊਠ ਤੇ ਬੰਦਾ ਬੈਠਾ, ਠੀਕ ਹੈ ਜੀ। ਕਿੰਨਾ ਕੱਦ ਹੋਊਗਾ ਜੀ ਐਸਟੀਮੇਟ?
ਉਹਦਾ ਜੀ, ਉਹਨਾਂ ਦੇ ਦੱਸਣ ਮੁਤਾਬਕ, ਹਾਂਜੀ। ਆਲਮਗੀਰ ਵਾਲਿਆਂ ਦੇ, 7 ਫੁੱਟ 6 ਇੰਚੀ ਕੱਦ ਦੱਸਿਆ ਉਹਨਾਂ ਨੇ।
ਠੀਕ ਹੈ ਜੀ। ਠੀਕ ਹੈ ਜੀ, ਮਤਲਬ 7.5 ਦੇ ਉੱਪਰ ਸੀਗਾ ਜੀ।
ਹਾਂਜੀ, ਹਾਂਜੀ।
ਠੀਕ ਹੈ ਜੀ।
ਹਾਂਜੀ।
ਮਤਲਬ 7.5 ਹੀ ਰੱਖ ਲਓ ਇੱਕ ਹਿਸਾਬ ਨਾਲ ਨਾ ਜੀ, 7.5 ਕੱਦ ਬਹੁਤ ਹੁੰਦਾ ਜੀ, ਮੈਨੂੰ ਲੱਗਦਾ ਅੱਜ ਕੱਲ੍ਹ ਦੇ ਤਾਂ ਕਿਸੇ ਵੀ ਪੀੜ੍ਹੀ ਦਾ ਹੈ ਨਹੀਂ, ਹੈ ਨਾ ਜੀ, 7.5 ਹੀ। ਠੀਕ ਹੈ ਜੀ, ਤੇ ਉਹ ਫਿਰ ਭਲਵਾਨੀ ਕਿੱਥੇ ਕਰਦੇ ਸੀਗੇ ਜੀ?
ਉਹ ਭਲਵਾਨੀ ਤਾਂ ਜੀ ਤੁਰ ਫਿਰ ਕੇ ਹੀ ਕਰਦੇ ਰਹੇ ਆ, ਕਿਤੇ ਇੱਕ ਥਾਂ ਟਿਕੇ ਨਹੀਂ ਸੀ।
ਠੀਕ ਹੈ ਜੀ, ਜਿੱਥੇ ਅਖਾੜੇ ਹੁੰਦੇ ਉੱਥੇ ਜਾ ਵੜਦੇ।
ਹਾਂਜੀ, ਹਾਂ।
ਤੇ ਨਹੀਂ, ਉਹ ਜਿਹੜੇ ਆਪਣੇ ਹੁਣ ਇੱਥੇ ਪਿੰਡ 'ਚ ਮਤਲਬ ਕਿੰਨਾ ਕੁ ਟਾਈਮ ਰਹੇ ਇੱਥੇ ਜੀ, ਉਹ ਸਮਾਂ ਕਿੰਨਾ ਕੁ ਟਾਈਮ?
ਪਿੰਡ ਤਾਂ ਜੀ ਸਾਡੇ ਵੇਖਣ ਤੋਂ ਪਹਿਲਾਂ ਦੇ ਹੀ ਇੱਥੋਂ ਚਲੇ ਗਏ ਸੀ।
ਠੀਕ ਹੈ ਜੀ।
ਇੱਥੇ ਦੇਸਰਾਜ ਮਹਾਜਨ ਹੁੰਦਾ ਸੀ।
ਠੀਕ ਹੈ ਜੀ।
ਉਹਦੇ ਕੋਲੇ ਆਉਂਦੇ ਸੀ ਮਿਲਣ।
ਠੀਕ ਹੈ ਜੀ।
ਉਦੋਂ ਹੀ ਦੇਖਿਆ ਇੱਥੇ।
ਠੀਕ ਹੈ, ਮਤਲਬ ਉਹਨਾਂ ਨਾਲ ਲਿਹਾਜ਼ ਵਗੈਰਾ ਸੀਗੀ?
ਹਾਂਜੀ, ਹਾਂ, ਜਿਵੇਂ ਪੁਰਾਣੇ ਮਿੱਤਰ ਹੈ।
ਠੀਕ ਹੈ ਜੀ।
ਹਾਂਜੀ।
ਤੇ ਜਿਹੜਾ ਉਹਨਾਂ ਦਾ ਪਰਿਵਾਰ ਹੈ, ਉਹ ਹੈਗਾ ਜੀ ਅੱਜ?
ਉਹਨਾਂ ਦਾ ਪਰਿਵਾਰ ਹੈਗਾ ਜੀ। ਹਾਂਜੀ। ਆਪਣੇ ਸੁਖਨੇ ਵਾਲੇ ਰੋਡ ਤੇ।
ਠੀਕ ਹੈ ਜੀ।
ਬਲਦੇਵ ਸਿੰਘ।
ਠੀਕ ਹੈ ਜੀ।
ਬੁੱਗਾ ਸਿੰਘ।
ਠੀਕ ਹੈ ਜੀ।
ਫਿਰ ਹਰਨੇਕ ਸਿੰਘ।
ਠੀਕ ਹੈ ਜੀ।
ਜਮੇਰ ਸਿੰਘ।
ਹਾਂਜੀ।
ਹਾਕਮ ਸਿੰਘ।
ਹਾਂਜੀ।
ਤੇ ਇੱਕ ਅੱਗੇ ਹੋਰ ਆ ਗਿਆ ਆਪਣਾ ਗਰੀਬੂ ਕਹਿ ਦਿੰਦੇ ਸੀ ਉਹਨੂੰ ਜੀ।
ਠੀਕ ਹੈ ਜੀ।
ਤੇ ਛੋਟਾ ਭਾਈ ਉਹਨਾਂ ਦਾ ਗਿਆਨੀ ਸੀਗਾ।
ਠੀਕ ਹੈ, ਤੇ ਅੱਛਾ, ਉਹਨਾਂ ਦੇ ਭਰਾ ਸੀਗੇ ਅੱਗੇ ਜੀ?
ਹਾਂਜੀ ਹਾਂ, ਉਹ ਭਤੀਜੇ ਲੱਗਦੇ ਸੀ।
ਅੱਛਾ, ਉਹ ਜਿਹੜੇ ਇਹ ਭਤੀਜੇ ਲੱਗਦੇ ਆ, ਜਿਹੜਾ ਤੁਸੀਂ ਨਾਂ ਦੱਸਿਆ ਉਹਨਾਂ ਦੇ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਉਹ ਵਿਆਹੇ ਸੀਗੇ ਕਿ ਨਹੀਂ ਵਿਆਹੇ ਸੀਗੇ ਜੀ?
ਨਹੀਂ ਜੀ, ਨਹੀਂ ਵਿਆਹੇ।
ਠੀਕ ਹੈ, ਭਲਵਾਨ ਤਾਂ ਫਿਰ ਹਨਾ ਹੀ ਘੱਟ ਹੀ ਵਿਆਹ ਕਰਾਉਂਦੇ ਆ।
ਹਾਂ।
ਤੇ ਇੱਕ ਬਾਬਾ ਜੀ ਤੁਸੀਂ ਦੱਸੀ ਜਾਂਦੇ ਸੀ ਆਫ ਕੈਮਰਾ ਕਿ ਜਿਹੜਾ ਆਪਣਾ ਫੋਟੋ ਵਾਲੀ ਜੀ, ਉਹ ਤੁਸੀਂ ਫੋਟੋ ਗਏ ਸੀਗੇ, ਜਿਵੇਂ ਯਾਤਰਾ ਤੇ ਗਏ ਸੀਗੇ, ਯਾਤਰਾ ਤੋਂ ਆਉਂਦੇ ਟਾਈਮ ਤੁਸੀਂ ਉਹਨਾਂ ਦੀ ਓਰੀਜਨਲ ਫੋਟੋ ਦੇਖੀ ਸੀ, ਹੈ ਨਾ ਜੀ?
ਹਾਂਜੀ, ਹਾਂਜੀ।
ਇੱਕ ਪਿੰਡ 'ਚ ਵੀ ਫੋਟੋ ਲੱਗੀ ਹੋਈ ਹੈ, ਆਪਣੇ ਪਿੰਡ 'ਚ ਹੈਗੀ ਹੈ ਜੀ ਕਿ ਬਾਬਾ ਬੰਤਾ ਸਿੰਘ ਪਹਿਲਵਾਨ ਦੀ ਜੀ। ਤੇ ਉਹ ਫੋਟੋ ਓਰੀਜਨਲ ਹੈ ਜੀ?
ਉਹ ਜੀ ਉਸ ਮੁਤਾਬਕ ਓਰੀਜਨਲ ਨਹੀਂ।
ਠੀਕ ਹੈ ਜੀ, ਜਿਵੇਂ ਤੁਸੀਂ ਦੇਖਿਆ ਸੀਗਾ।
ਹੁਣ ਇਹ ਫੋਟੋ ਮੇਰੇ ਕੋਲ ਵੀ ਹੈਗੀ।
ਹਾਂਜੀ।
ਮੈਂ ਬਾਹਰ ਜਾਂਦਾ, ਮੈਂ ਲੋਕਾਂ ਨੂੰ ਦੱਸਦਾ ਵੀ ਆਹ ਬੰਤਾ ਪਹਿਲਵਾਨ ਦੀ ਫੋਟੋ ਹੈ।
ਠੀਕ ਹੈ ਜੀ।
ਪਰ ਜਿਹੜੀ ਮੇਰੇ ਸੋਚ ਹੈ ਵੀ ਉਹ ਫੋਟੋ ਨਹੀਂ ਗੀ।
ਠੀਕ ਹੈ ਜੀ, ਉਹ ਨਹੀਂ ਜੀ।
ਹਾਂਜੀ।
ਤੇ ਇੱਕ ਜਿਹੜਾ ਉਹ ਕਿੱਸਾ ਦੱਸਿਓ ਜੀ, ਜਿਹੜਾ ਤੁਸੀਂ ਗਏ ਸੀਗੇ ਉੱਥੇ ਜੀ, ਆਲਮਗੀਰ ਰਹਿੰਦੇ ਸੀਗੇ ਜੀ ਇਹ?
ਹਾਂਜੀ ਹਾਂ, ਆਲਮਗੀਰ ਸੀ।
ਨਹੀਂ, ਇਹਨਾਂ ਨੇ ਆਪਦਾ ਅਖੀਰਲੇ ਜਿਹੜਾ ਜੀਵਨ ਦੇ ਟਾਈਮ ਸੀਗਾ, ਉਹ ਆਲਮਗੀਰ ਬਿਤਾਇਆ ਜੀ?
ਹਾਂਜੀ, ਉੱਥੇ ਵਰਤਾਇਆ ਜੀ।
ਉੱਥੇ ਫਿਰ ਇਹ ਗੁਰਦੁਆਰੇ 'ਚ ਰਹਿੰਦੇ ਸੀ ਜੀ?
ਨਹੀਂ ਜੀ, ਨਾਲ ਉਹਦਾ ਘਰ ਹੈ, ਅਖਾੜਾ ਹੈ।
ਅੱਜ ਵੀ ਉੱਥੇ ਮੁੰਡੇ ਜਿੰਮਾਂ ਕੁਸ਼ਤੀਆਂ ਕਰਦੇ ਆ।
ਠੀਕ ਹੈ ਜੀ।
ਉਹ ਘਰ ਨੂੰ ਖਾੜਾ ਬੋਲਦੇ ਘਰ ਨੂੰ।
ਠੀਕ ਹੈ ਜੀ।
ਹਾਂ, ਨਾਲ ਗੁਰਦੁਆਰੇ ਦੇ ਮਗਰਲੀ ਸਾਈਡ ਤੇ ਆ।
ਠੀਕ ਹੈ ਜੀ। ਉਹ ਅੱਛਾ, ਉਹ ਪਿੰਡ ਵਾਲਿਆਂ ਦਾ ਖਾੜਾ ਹੈ ਜੀ।
ਹਾਂ ਜੀ, ਉੱਥੇ ਆਮ ਬਾਹਰੋਂ ਵੀ ਮੁੰਡੇ ਆ ਕੇ ਜਿੰਮਾਂ ਮਾਰਦੇ ਆ।
ਜਿੰਮਾਂ ਮਾਰਦੇ, ਠੀਕ ਹੈ ਜੀ।
ਘੋਲ ਕੌਡੀਆਂ ਵੀ ਹੁੰਦੇ ਆ। ਹਾਂਜੀ। ਕੁਸ਼ਤੀ ਖੇਡਦੇ ਆ।
ਅੱਛਾ, ਮਤਲਬ ਉਹ ਅਖੀਰ ਤੇ ਆਪਣੇ ਪਿੰਡ ਨਹੀਂ ਰਹੇ, ਉੱਥੇ ਚਲੇ ਗਏ ਸੀਗੇ।
ਹਾਂਜੀ, ਹਾਂਜੀ, ਹਾਂ।
ਠੀਕ ਹੈ, ਤੇ ਉਹ ਫੋਟੋ ਵਾਲਾ ਕਿਵੇਂ, ਕੀ ਕਿੱਸਾ ਸੀਗਾ ਜੀ ਉਹ?
ਉਹ ਫੋਟੋ ਜੀ ਅਸਲੀ ਬਾਹਰ ਜਾ ਵੜੀ। ਹਾਂਜੀ। ਤੇ ਬਾਹਰੋਂ ਫੋਟੋ ਮਿਲੀ ਨਹੀਂ।
ਠੀਕ ਹੈ ਜੀ। ਤੇ ਨਹੀਂ, ਉਹ ਆਪਣਾ ਜਿਵੇਂ ਹੁਣ ਉਹ ਕਹਿੰਦੇ ਸੀ, ਤੁਸੀਂ ਦੱਸਦੇ ਸੀਗੇ ਕਿ ਜਿਹੜੀ ਫੋਟੋ ਓਰੀਜਨਲ ਸੀਗੀ ਹੈ ਨਾ ਜੀ, ਉਹਨਾਂ ਕੋਲੇ ਸੀਗੀ ਕਿ ਮਤਲਬ ਤੁਸੀਂ ਪਹਿਚਾਣੀ ਹੈ ਨਾ?
ਮੈਂ ਪਛਾਣੀ, ਉਹਨਾਂ ਕੋਲੇ ਸੀਗੀ। ਹਾਂਜੀ। ਜਦੋਂ ਇਹ ਆਂਹਦੇ ਵੀ ਫੋਟੋ ਲੈ ਕੇ ਆਉਣੀ ਆ, ਹਾਂਜੀ। ਇਹ ਮੈਥੋਂ ਬਿਨਾਂ ਗਏ ਪੁੱਛੇ ਤੋਂ ਹੀ ਤੇ ਤੁਰ ਕੇ ਉੱਠ ਗਏ ਲੈਣ।
ਪਿੰਡ ਵਾਲੇ?
ਪਿੰਡ ਵਾਲੇ। ਹਾਂਜੀ। ਇਹਨਾਂ ਨੂੰ ਫੋਟੋ ਨਹੀਂ ਮਿਲੀ। ਫਿਰ ਮੈਂ ਗਿਆ ਆਪ। ਹਾਂਜੀ। ਫਿਰ ਉਹ ਮੈਨੂੰ ਆਂਹਦੇ ਵੀ ਫੋਟੋ ਕੋਈ ਬੰਦਾ ਬਾਹਰ ਲੈ ਗਿਆ, ਹਾਂਜੀ। ਉਹਨੇ ਫੋਟੋ ਸਾਨੂੰ ਭੇਜੀ ਨਹੀਂ।
ਠੀਕ ਹੈ ਜੀ। ਅੱਛਾ, ਮਤਲਬ ਕੋਈ ਉਹਨਾਂ ਦਾ ਜਿਹੜਾ ਫੈਨ ਆ ਜਾਂ ਉਹਨਾਂ ਨੂੰ ਚਾਹੁਣ ਵਾਲੇ ਆ ਨਾ ਜੀ?
ਬਾਹਰਲੇ ਮੁਲਕ 'ਚ ਗਈ ਫੋਟੋ।
ਚਾਹੁਣ ਵਾਲੇ ਬੰਦੇ ਲੈ ਗਏ ਉਹਨਾਂ ਨੂੰ, ਜੋ ਉਹਨਾਂ ਜਿਨ੍ਹਾਂ ਜਾਂ ਕਿਸੇ ਕੋਈ ਮਤਲਬ ਗੁਰਸਿੱਖਿਆ ਹੁੰਦਾ ਨਾ ਜੀ।
ਹਾਂਜੀ, ਹਾਂਜੀ।
ਤੇ ਉਹਨਾਂ ਨੇ ਇੱਕ ਸ਼ੇਰ ਮਾਰਨ ਵਾਲਾ ਕਿੱਸਾ ਕੀ ਬਾਬਾ ਜੀ ਸੀਗਾ ਉਹ ਜੀ?
ਇਹ ਤਾਂ ਜੀ ਭਲਵਾਨ ਸੀ ਜਦੋਂ।
ਠੀਕ ਹੈ ਜੀ।
ਜਿਹੜਾ ਕੋਈ ਭਲਵਾਨ ਸਿਰ ਕੱਢਦਾ, ਉਹਨੂੰ ਫਿਰ ਧੋਖੇ ਨਾਲ ਮਰਵਾਉਂਦੇ ਆ ਇਹ।
ਹਾਂਜੀ, ਹਾਂਜੀ, ਹਾਂਜੀ।
ਇਹਦੇ ਨਾਲ ਧੋਖਾ ਕੀਤਾ ਸੀ।
ਠੀਕ ਹੈ ਜੀ।
ਉੱਥੇ ਕੋਈ ਜੰਗਲ ਸੀ, ਉੱਥੇ ਲੈ ਗਏ।
ਠੀਕ ਹੈ ਜੀ।
ਇਹ ਜਦੋਂ ਸ਼ੇਰ ਨਿਕਲਿਆ ਤੇ ਉਹਨੇ ਅੱਗੋਂ ਵਾਰ ਕੀਤਾ। ਹਾਂਜੀ। ਇਹਨਾਂ ਨੇ ਵਾਰ ਰੋਕ ਲਿਆ।
ਹਾਂਜੀ।
ਤੇ ਉੱਥੇ ਪਾਣੀ ਵਾਲਾ ਟੋਆ ਸੀ ਕੋਈ।
ਠੀਕ ਹੈ ਜੀ।
ਉਹਦੇ 'ਚ ਲੈ ਗਏ ਖਿੱਚ ਕੇ।
ਅੱਛਾ, ਠੀਕ ਹੈ, ਬਾਬਾ ਬੰਤਾ ਜੀ।
ਹਾਂ ਜੀ, ਇਹਨਾਂ ਨੇ ਉਹਨੂੰ ਪੈਰ ਨਾਲ ਨੱਪ ਲਿਆ।
ਠੀਕ ਹੈ ਜੀ।
ਤੇ ਚਾਕੂ ਕੱਢ ਕੇ ਤੇ ਉਹਦੇ ਪੇਟ 'ਚ ਮਾਰਿਆ, ਉਹਨੂੰ ਖਤਮ ਕਰਤਾ।
ਖਤਮ ਕਰਤਾ, ਠੀਕ ਹੈ ਜੀ, ਠੀਕ ਹੈ। ਤੇ ਇਹ ਆਪਣੇ ਹੁਣ ਉਹਨਾਂ ਦੀ ਆਪਣੇ ਪਿੰਡ ਵਾਲਿਆਂ ਵੱਲੋਂ ਕੋਈ ਯਾਦਗਾਰੀ ਬਣਾਈ ਗਈ ਹੈ ਜੀ?
ਵੈਸੇ ਗੱਲ ਚੱਲੀ ਜਾਂਦੀ ਸਾਡੀ।
ਹਾਂਜੀ।
ਹੁਣ ਅਸੀਂ ਉਹ ਵਿੱਚ ਮੈਨੂੰ ਰਾਏ ਦਿੱਤੀ ਵੀ ਇਲੈਕਸ਼ਨ ਲੰਘ ਜਾਣ ਦਿਓ।
ਠੀਕ ਹੈ ਜੀ।
ਫਿਰ ਅਸੀਂ ਤੁਰ ਕੇ ਨਾ, ਹਾਂਜੀ, ਬੰਦੇ ਲਵਾਂਗੇ ਨਾਲ।
ਠੀਕ ਹੈ ਜੀ।
ਜਿਹੜੇ ਤਾਂ ਬੰਦੇ ਹਾਂ ਕਰਨਗੇ, ਉਹਨਾਂ ਦੇ ਇੱਕ ਪਾਸੇ ਨਾਂ ਲਿਖੀ ਚੱਲਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੇ ਨਾ ਕਰਨਗੇ, ਉਹਨਾਂ ਦੇ ਇੱਕ ਪਾਸੇ ਲਿਖੀ ਅਸੀਂ ਜਿਵੇਂ ਸਾਨੂੰ ਪੈਸਾ ਮਿਲਿਆ, ਜਿੰਨਾ ਕੁ, ਮੇਰਾ ਯਾਰ ਦੋਸਤ ਇੱਕ ਜਿਉਣਾ ਮੌੜ ਪਿੰਡ ਹੈ।
ਇੱਕ ਪਾਸੇ ਲਿਖੀ ਜਾਵਾਂਗੇ, ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ।
ਮੁੰਡਾ ਰਣਜੀਤ ਸਿੰਘ ਨਾਂ ਦਾ ਹੈ।
ਠੀਕ ਹੈ ਜੀ।
ਉਹਨੇ ਕਿਹਾ ਵੀ ਜੇ ਨਾ ਉਹ ਕਰਨਗੇ ਤਾਂ ਮੈਨੂੰ ਸੱਦ ਲਈਂ, ਆਪਾਂ ਬਣਾ ਜਾਂਗੇ।
ਠੀਕ ਹੈ ਜੀ।
ਪਰ ਮੈਂ ਉਹਨਾਂ ਨੂੰ ਇਉਂ ਨਹੀਂ ਸੱਦਦਾ ਵੀ ਉਹਨਾਂ ਨੇ ਕੋਈ ਸ਼ਬਦ ਆਪਣੀ ਮਰਜ਼ੀ ਨਾਲ ਲਿਖਤਾ।
ਠੀਕ ਹੈ ਜੀ।
ਤੇ ਫਿਰ ਇਹ ਪਿੰਡ ਵਾਲੇ ਮੈਨੂੰ ਆਖਣਗੇ ਇਹਨੇ ਲਿਖਾਤਾ।
ਠੀਕ ਹੈ ਜੀ। ਨਹੀਂ ਤੇ ਉਹ ਯਾਦਗਾਰੀ ਗੇਟ ਕਿਹੜੀ ਸਾਈਡ ਬਣਾਉਣਾ ਜੀ?
ਆਪਣੇ ਸੁਖਨੇ ਵਾਲੇ ਪੁਲ ਕੋਲੇ।
ਸੁਖਨੇ ਵਾਲੇ ਪੁਲ ਰੋਡ ਦੇ ਉੱਤੇ ਬਣਾਉਣਾ ਜੀ, ਠੀਕ ਹੈ।
ਰੋਡ ਦੇ ਉੱਤੇ, ਹਾਂ। ਹਾਂ। ਇੱਕ ਪਾਸੇ ਬਾਬਾ ਦਾਨ ਸਿੰਘ ਦੀ ਫੋਟੋ, ਇੱਕ ਪਾਸੇ ਬਾਬਾ ਬੰਤਾ ਸਿੰਘ ਦੀ ਫੋਟੋ।
ਹਾਂਜੀ। ਹਾਂਜੀ।
ਇਹ ਜੇ ਤਾਂ ਸਾਡੇ ਕੋਲੇ ਪੈਸੇ ਥੋੜ੍ਹੇ ਹੋਏ, ਹਾਂਜੀ, ਅਸੀਂ ਪਾਈਪਾਂ ਲਿਆਵਾਂਗੇ।
ਠੀਕ ਹੈ ਜੀ।
ਉਹ ਬੁਰਜੀਆਂ ਕੱਢ ਕੇ, ਨਟ ਕੱਸ ਕੇ ਤੇ ਪਾਈਪਾਂ ਦੇ ਉੱਤੇ ਬਣਾ ਦਿਆਂਗੇ, ਜਿਵੇਂ ਸੜਕ ਤੇ ਬੋਰਡ ਲੱਗਾ ਹੁੰਦਾ।
ਬਣੇ ਹੁੰਦੇ ਆ, ਠੀਕ ਹੈ ਜੀ।
ਤੇ ਜੇ ਪੈਸਾ ਚੰਗਾ ਹੋ ਗਿਆ, ਫਿਰ ਦੂਜਾ ਬਣਾ ਲਾਂਗੇ ਡਾਟ ਵਾਲਾ ਗੇਟ।
ਠੀਕ ਹੈ, ਤੇ ਇਹ ਪਿੰਡ ਵਾਲੇ ਵੀ ਕਰੀ ਜਾਂਦੇ ਆ ਵੈਸੇ ਜੀ ਮਤਲਬ?
ਅਜੇ ਕੁਛ ਬੰਦੇ ਵਿੱਚ ਹੈਗੇ ਨਾ ਕਰਨ ਵਾਲੇ।
ਠੀਕ ਹੈ ਜੀ।
ਇਹਦੀਆਂ ਦੋ ਖੁਆਇਸ਼ਾਂ ਹੋਰ ਹੈ।
ਹਾਂਜੀ।
ਵੀ ਇੱਕ ਤਾਂ ਜਿੰਨੀ ਵੀ ਲੰਗਰ ਦੀ ਸੇਵਾ ਹੋਈ, ਉਹ ਪਿੰਡ ਦੇ ਵਿੱਚੋਂ ਲੰਗਰ ਇਕੱਠਾ ਕਰਕੇ ਮੈਂ ਲਿਜਾਣਾ।
ਹਾਂਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਦੂਜੀ ਇਹ ਗੱਲ ਉੱਥੇ ਅਖੰਡ ਪਾਠ ਰਖਾਉਣਾ ਹੈ।
ਬਾਬਾ ਜੀ। ਹਾਂਜੀ। ਹਾਂਜੀ।
ਜਿੰਨਾ ਅਖੰਡ ਪਾਠ ਤੇ ਖਰਚਾ ਆਊਗਾ, ਉਹ ਅਸੀਂ ਕਰਾਂਗੇ ਆਪ।
ਤੇ ਆਪ ਕਰੋਗੇ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਆ ਤੁਹਾਡਾ ਇਹ ਗੱਲ ਦਾ ਤਾਂ ਜੀ। ਮਤਲਬ ਕਦਮ ਚੱਕਣਾ ਹੀ ਅੱਗੇ ਸ਼ੁਰੂ ਕਰਨਾ ਹੀ ਕੰਮ ਕੋਈ ਵੀ ਵੱਡੀ ਗੱਲ ਹੁੰਦੀ ਹੈ ਜੀ, ਬਾਅਦ 'ਚ ਤਾਂ ਆਪੇ ਰਾਹ ਬਣਦੇ ਜਾਂਦੇ ਆ ਨਾ ਜੀ। ਹਾਂਜੀ, ਹਾਂਜੀ, ਹਾਂਜੀ।
ਤੇ ਵੈਸੇ ਮੈਨੂੰ ਇਹ ਲੱਗਦਾ ਵੀ ਸਾਡਾ ਜਿਹੜਾ ਸੁਪਨਾ ਹੈ, ਇਹ ਸਿਰੇ ਪੂਰਾ ਚੜ੍ਹੂਗਾ।
ਠੀਕ ਹੈ ਜੀ। ਹੁਣ ਫਿਰ ਆਪਣੇ ਪਿੰਡ ਨੂੰ ਪੂਰੇ ਨੂੰ ਮਾਣ ਹੈ ਜੀ ਕਿ ਬਾਬਾ ਬੰਤਾ ਸਿੰਘ ਪਹਿਲਵਾਨ ਤੇ ਜੀ?
ਹਾਂ, ਕੁਛ ਮਾਣ ਹੈਗਾ, ਕੋਈ ਜਿਹੜਾ ਬੰਦਾ ਆਪਾਂ ਨੂੰ ਪਤਾ ਲੱਗ ਜੂ ਲਿਖਤੀ ਰੂਪ 'ਚ।
ਹਾਂਜੀ।
ਵੀ ਕਿਹੜੇ
ਨਹੀਂ, ਜ਼ਰੂਰੀ ਨਹੀਂ ਹੁੰਦਾ ਕਿ ਜੀ, ਮੈਂ ਤਾਂ ਇਹ ਕਹਿਣਾ ਕਿ ਜੇ ਫੰਡ ਨਾਲ ਮਾਣ ਹੋਣਾ ਚਾਹੀਦਾ ਨਾ।
ਹਾਂਜੀ, ਹਾਂਜੀ।
ਮਤਲਬ ਇਹ ਚੀਜ਼ ਹੈ ਕਿ ਉਹਨਾਂ ਨੇ ਮਤਲਬ ਆਪਣੇ ਪਿੰਡ ਲਈ ਮੰਨ ਕੇ ਚੱਲੋ ਕਿ ਕੁਸ਼ਤੀ ਲੜੀ, ਪਿੰਡ ਦਾ ਨਾਮ ਉੱਚਾ ਕੀਤਾ ਜੀ। ਏਦੂੰ ਵੱਡੀ ਮਾਣ ਵਾਲੀ ਤਾਂ ਕੋਈ ਗੱਲ ਨਹੀਂ ਹੁੰਦੀ ਜੀ ਕਿ ਜੇ ਨਾ ਕਰਨ ਕੋਈ, ਹੈ ਨਾ ਜੀ।
ਜਦੋਂ ਮੈਂ ਗੁਰੂ ਘਰ ਦਾ ਉੱਥੇ ਸੇਵਾਦਾਰ ਹੁੰਦਾ ਸੀ ਗੁਰਸਰ, ਹਾਂਜੀ। ਉੱਥੇ ਲੰਗਰ ਦੀ ਸੇਵਾ ਕਰਦਾ ਸਾਂ ਮੈਂ, ਹਾਂਜੀ, ਆਪਣੇ ਪਿੰਡ ਚੋਂ।
ਹਾਂਜੀ।
ਤੇ ਮੈਨੂੰ ਇੰਨਾ ਮਾਣ ਆ ਵੀ ਮੈਨੂੰ ਭਰਾਵਾਂ ਨਾਲੋਂ ਸਾਡੀਆਂ ਭੈਣਾਂ ਫੰਡ ਵੱਧ ਦੇਣੀਆਂ।
ਦੇਣੀਆਂ ਜੀ, ਠੀਕ ਹੈ ਜੀ।
ਜਿਹੜੀਆਂ ਇਸ ਚੀਜ਼ ਨੂੰ ਮੰਨਦੀਆਂ।
ਠੀਕ ਹੈ ਜੀ।
ਸਾਨੂੰ, ਹਾਂਜੀ, ਫੰਡ ਉਹ ਵੱਧ ਦੇਣੀਆਂ।
ਠੀਕ ਹੈ ਜੀ।
ਸਾਨੂੰ ਇਸ ਗੱਲ ਦੀ ਖੁਸ਼ੀ ਵੀ ਸਾਡਾ ਇਹ ਸੁਪਨਾ ਪੂਰਾ ਹੋਊਗਾ।
ਪੂਰਾ ਹੋਊਗਾ ਜੀ, ਠੀਕ ਹੈ ਜੀ। ਮਤਲਬ ਜਲਦੀ ਪੂਰਾ ਹੋ ਜਾਊਗਾ ਜੀ।
ਹਾਂਜੀ, ਹਾਂਜੀ।
ਠੀਕ ਹੈ ਜੀ। ਚਲੋ, ਤੁਹਾਡਾ ਧੰਨਵਾਦ ਆ ਬਾਬਾ ਜੀ, ਸਾਨੂੰ ਕੀਮਤੀ ਸਮਾਂ ਦਿੱਤਾ।
ਬਹੁਤ ਬਹੁਤ
ਤੇ ਬਾਬਾ ਬੰਤਾ ਸਿੰਘ ਪਹਿਲਵਾਨ ਬਾਰੇ ਜਾਣਕਾਰੀ ਦਿੱਤੀ ਜੀ। ਦੋਸਤੋ, ਗੱਲ ਇਹ ਹੁੰਦੀ ਹੈ ਕਿ ਤੁਹਾਨੂੰ ਮੈਂ ਸਟਾਰਟਿੰਗ 'ਚ ਵੀ ਦੱਸਿਆ ਸੀਗਾ ਜੀ, ਕੁਸ਼ਤੀ ਹੋਰ ਵੀ ਭਲਵਾਨ ਬਹੁਤ ਲੜਦੇ ਆ ਨਾ ਜੀ, ਕਈ ਵਾਰੀ ਕਈਆਂ ਨਾਲ ਬਹਾਦਰੀ ਦੇ ਕੋਈ ਕਿੱਸੇ ਜੁੜੇ ਹੁੰਦੇ ਆ, ਜਿਵੇਂ ਤੁਹਾਨੂੰ ਦੱਸਿਆ ਕਿ ਸ਼ੇਰ ਮਾਰਿਆ ਜੀ। ਬਾਕੀ ਉਹਨਾਂ ਨੇ ਇਹ ਹੈ ਕਿ ਜੀ ਪਿੰਡ ਦਾ ਨਾਮ ਬਹੁਤ ਉੱਚਾ ਕੀਤਾ ਨਾ ਜੀ, ਪਿੰਡ ਦਾ ਆਪਦੇ ਹਮੇਸ਼ਾ ਹੀ ਨਾਲ ਬੰਤਾ ਸਿੰਘ ਪਹਿਲਵਾਨ ਛੱਤਿਆਣਾ ਵਾਲੇ, ਉਹਨਾਂ ਨੇ ਆਪਦੇ ਨਾਮ ਦੇ ਨਾਲ ਨਾਮ ਲਾਇਆ ਪਿੰਡ ਦਾ ਜੀ, ਹੈ ਨਾ ਜੀ। ਤੇ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਜੀ। ਠੀਕ ਹੈ ਜੀ, ਤੁਹਾਨੂੰ ਹੋਰ ਤਰ੍ਹਾਂ ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀ ਵਾਲੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਕਿ ਚਲੋ ਜਿਹੜੇ ਆਪਣੇ ਏਰੀਏ ਦੇ ਆ ਉਹਨਾਂ ਦਾ ਖਾਸ ਕਰ ਇਹ ਵੀਡੀਓ ਸ਼ੇਅਰ ਕਰਨੀ ਬਣਦੀ ਹੈ। ਸਾਰੇ ਪੰਜਾਬ ਲਈ ਮਾਣ ਵਾਲੀ ਗੱਲ ਹੁੰਦੀ ਹੈ ਜੀ, ਕੋਈ ਪੰਜਾਬ ਦਾ ਜਿਹੜਾ ਮਤਲਬ ਪਹਿਲਵਾਨ ਆ ਤੇ ਉਹਨੇ ਸ਼ੇਰ ਮਾਰਿਆ। ਕੋਈ ਸ਼ੇਰ ਆਪਾਂ ਨਾਂ ਕਹਿਣਾ ਛੋਟਾ ਲੱਗਦਾ, ਪਰ ਮਾਰਨਾ ਬਹੁਤ ਵੱਡੀ ਗੱਲ ਹੁੰਦੀ ਹੈ ਨਾ ਜੀ। ਜਦੋਂ ਸ਼ੇਰ ਨਾਲ ਮੁਕਾਬਲਾ ਹੁੰਦਾ, ਬੰਦੇ ਦਾ ਆਹਮੋ ਸਾਹਮਣੇ ਮੁਕਾਬਲਾ ਹੋ ਜੇ, ਉਹ ਵੀ ਬਹੁਤ ਵੱਡੀ ਗੱਲ ਹੁੰਦੀ, ਉਹ ਤਾਂ ਕਿਤੇ ਸ਼ੇਰ ਨਾਲ ਮੁਕਾਬਲਾ ਹੋਇਆ ਨਾ ਜੀ।
ਹਾਂਜੀ, ਹਾਂਜੀ।
ਠੀਕ ਹੈ ਜੀ, ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਕਿਵੇਂ ਲੱਗੀ ਜੀ। ਹਾਂਜੀ, ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।